ਅੱਜ ਮੈਂ ਬਣਾਉਣ ਜਾ ਰਹੀ ਹਾਂ ਬਿਲਕੁਲ ਥੋੜੀ ਜਿਹੀ ਗ੍ਰੇਵੀ ਵਾਲੀ ਭਿੰਡੀ ਤੇ ਪਿਆਜ਼ਾਂ ਦੀ ਬਹੁਤ ਹੀ ਵਧੀਆ ਸਬਜ਼ੀ। ਇਹ ਸਬਜ਼ੀ ਤੁਹਾਨੂੰ ਬਹੁਤ ਹੀ ਪਸੰਦ ਆਏਗੀ। Punjabi Veg Masala ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਹੁਣ ਲਾਜਵਾਬ ਟੇਸਟ ਵਾਲੀ ਭਿੰਡੀ ਤੇ ਪਿਆਜ਼ਾਂ ਦੀ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਸਬਜ਼ੀ ਨੂੰ ਬਣਾਉਣ ਵਾਸਤੇ ਨਾ ਮੈਂ ਇੱਥੇ ਚਾਰ ਸੌ ਗ੍ਰਾਮ ਭਿੰਡੀਆਂ ਲੈ ਕੇ ਭਿੰਡੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਪੂਰੀ ਤਰ੍ਹਾਂ ਸੁਕਾਉਣ ਤੋਂ ਬਾਅਦ ਨਾ ਇਸ ਤਰ੍ਹਾਂ ਵੱਡਾ ਵੱਡਾ ਕੱਟ ਲਿਆ। ਤੇ ਭਿੰਡੀਆਂ 'ਚ ਪਾਉਣ ਵਾਸਤੇ ਨਾ ਮੈਂ ਇੱਥੇ ਤਿੰਨ ਪਿਆਜ਼ ਲੈ ਕੇ ਪਿਆਜ਼ਾਂ ਨੂੰ ਛਿੱਲ ਕੇ ਇਸ ਤਰ੍ਹਾਂ ਵੱਡਾ ਵੱਡਾ ਕੱਟ ਕੇ ਨਾ ਤੇ ਇਸ ਤਰ੍ਹਾਂ ਵੱਖਰਾ ਵੱਖਰਾ ਕਰ ਲਿਆ ਸਾਰੀਆਂ ਲੇਅਰਸ ਨੂੰ ਨਾ ਇਸ ਤਰ੍ਹਾਂ। ਤੇ ਨਾਲ ਹੀ ਲਏ ਨੇ ਦੋ ਵੱਡੇ ਵੱਡੇ ਕੱਟੇ ਹੋਏ ਟਮਾਟਰ। ਤੇ ਸਬਜ਼ੀ ਨੂੰ ਤੜਕਾ ਲਾਉਣ ਵਾਸਤੇ ਨਾ ਮੈਂ ਇੱਥੇ ਇੱਕ ਪਿਆਜ਼, ਛੇ ਤੋਂ ਸੱਤ ਤੁਰੀਆਂ ਲਸਣ ਦੀਆਂ, ਦੋ ਹਰੀਆਂ ਮਿਰਚਾਂ ਤੇ ਅੱਧਾ ਇੰਚ ਅਦਰਕ ਲੈ ਕੇ ਨਾ ਉਹਨਾਂ ਨੂੰ ਇਸ ਤਰ੍ਹਾਂ ਦਾ ਮੋਟਾ ਮੋਟਾ ਜਿਹਾ ਕੁੱਟ ਲਿਆ ਹੈ ਨਾ। ਭਾਵੇਂ ਇਹਨੂੰ ਮਿਕਸੀ 'ਚ ਕਰ ਲਓ, ਭਾਵੇਂ ਚੌਪਰ 'ਚ ਕਰ ਲਓ, ਇਸ ਤਰ੍ਹਾਂ ਦਾ ਮੋਟਾ ਮੋਟਾ ਹੀ ਕਰਨਾ ਹੈ। ਤੇ ਇੱਕ ਵੱਡੇ ਸਾਈਜ਼ ਦਾ ਟਮਾਟਰ ਲੈ ਕੇ ਇਹਨੂੰ ਪੇਸਟ ਕਰ ਲਿਆ ਮਿਕਸੀ ਦੇ ਜਾਰ 'ਚ ਪਾ ਕੇ। ਟਮਾਟਰ ਛੋਟੇ ਹੋਣ ਤਾਂ ਦੋ ਵੀ ਲੈ ਸਕਦੇ ਹੋ। ਹੁਣ ਆਪਾਂ ਲਵਾਂਗੇ ਇੱਥੇ ਇੱਕ ਕੜਾਈ ਤੇ ਕੜਾਈ ਦੇ ਵਿੱਚ ਨਾ ਦੋ ਤੋਂ ਤਿੰਨ ਵੱਡੇ ਵਾਲੇ ਚਮਚ ਪਾ ਕੇ ਨਾ ਸਰੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। ਤੇ ਜਦੋਂ ਇਹ ਸਰੋਂ ਦਾ ਤੇਲ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਵੱਡੇ ਵੱਡੇ ਕੱਟੇ ਹੋਏ ਪਿਆਜ਼। ਤੇ ਇਹ ਪਿਆਜ਼ਾਂ ਨੂੰ ਨਾ ਤੇਲ ਦੇ ਵਿੱਚ ਮਿਕਸ ਕਰਕੇ ਆਪਾਂ ਦੋ ਤੋਂ ਢਾਈ ਮਿੰਟ ਤੱਕ ਹੀ ਭੁੰਨਣਾ ਹੈ ਬਸ। ਫਲੇਮ ਤੇਜ਼ ਹੀ ਰੱਖਣੀ ਹੈ, ਤੇਜ਼ ਫਲੇਮ ਤੇ ਭੁੰਨਣਾ ਹੈ। ਤੇ ਇੱਥੇ ਫੁੱਲ ਫਲੇਮ ਤੇ ਨਾ ਮੈਂ ਪਿਆਜ਼ਾਂ ਨੂੰ ਦੋ ਤੋਂ ਢਾਈ ਮਿੰਟ ਤੱਕ ਭੁੰਨ ਲਿਆ। ਤੇ ਪਿਆਜ਼ਾਂ ਦਾ ਵੇਖੋ ਜੀ ਹਲਕਾ ਜਿਹਾ ਕਲਰ ਚੇਂਜ ਹੋ ਗਿਆ ਹੈ ਨਾ। ਤੇ ਬਸ ਇੰਨਾ ਹੀ ਆਪਾਂ ਇਹਨਾਂ ਨੂੰ ਭੁੰਨਣਾ ਹੈ। ਤੇ ਇਹ ਤੇਲ ਨਿਚੋੜਦੇ ਹੋਏ ਆਪਾਂ ਇਹਨਾਂ ਨੂੰ ਕੱਢ ਲਵਾਂਗੇ, ਕੜਾਈ ਚੋਂ ਕੱਢ ਕੇ ਇੱਕ ਪਲੇਟ 'ਚ ਰੱਖ ਲਵਾਂਗੇ। ਤੇ ਸਬਜ਼ੀ ਜਿਹੜੀ ਹੈ ਨਾ ਬਣ ਤੇ ਛੇਤੀ ਜਾਂਦੀ ਹੈ ਬਹੁਤ ਤੇ ਸਵਾਦ ਵੀ ਬਹੁਤ ਹੀ ਬਣਦੀ ਹੈ। ਬਸ ਇਹਨੂੰ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਪਸੰਦ ਆਏਗੀ। ਇੱਕੋ ਤਰ੍ਹਾਂ ਦੀ ਭਿੰਡੀਆਂ ਖਾ ਖਾ ਕੇ ਜਦੋਂ ਬੰਦਾ ਬੋਰ ਹੋ ਜਾਏ ਨਾ ਜਾਂ ਮਨ ਭਰ ਜਾਵੇ ਤੇ ਥੋੜੀ ਜਿਹੀ ਅਲੱਗ ਤਰੀਕੇ ਨਾਲ ਵੀ ਬਣਾ ਲੈਣੀ ਚਾਹੀਦੀ ਹੈ। ਤੁਸੀਂ ਇਸ ਤਰ੍ਹਾਂ ਜ਼ਰੂਰ ਬਣਾਇਓ, ਤੁਹਾਨੂੰ ਬਹੁਤ ਪਸੰਦ ਆਏਗੀ। ਤੇ ਹੁਣ ਐਸੇ ਹੀ ਗਰਮ ਤੇਲ ਦੇ ਵਿੱਚ ਆਪਾਂ ਪਾਵਾਂਗੇ ਕੱਟੀਆਂ ਹੋਈਆਂ ਭਿੰਡੀਆਂ। ਭਿੰਡੀਆਂ ਨੂੰ ਆਪਾਂ ਭੁੰਨਾਂਗੇ ਥੋੜੀ ਦੇਰ, ਫਿਰ ਭਿੰਡੀਆਂ ਬਹੁਤ ਸਵਾਦ ਬਣਦੀਆਂ ਨੇ। ਤੇ ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਤੁਹਾਡੀਆਂ ਭਿੰਡੀਆਂ ਵੀ ਬਹੁਤ ਹੀ ਵਧੀਆ ਇੱਕਦਮ ਸੁੱਕੀਆਂ ਸੁੱਕੀਆਂ ਬਣਨ, ਤੇ ਭਿੰਡੀਆਂ ਨੂੰ ਧੋਣ ਤੋਂ ਬਾਅਦ ਨਾ ਸੁਕਾਉਣਾ ਬਹੁਤ ਹੀ ਜ਼ਰੂਰੀ ਹੈ। ਤੇ ਭਿੰਡੀਆਂ ਨੂੰ ਨਾ ਹੁਣ ਆਪਾਂ ਆਇਲ ਦੇ ਵਿੱਚ ਮਿਕਸ ਕਰਕੇ ਤੇ ਥੋੜੀ ਦੇਰ ਪਹਿਲਾਂ ਆਪਾਂ ਇਹਨਾਂ ਨੂੰ ਖੁੱਲਾ ਹੀ ਭੁੰਨਾਂਗੇ। ਤੇ ਪਿਆਜ਼ਾਂ ਦੇ ਵਿੱਚ ਲੱਗ ਰਿਹਾ ਸੀ ਨਾ ਤੁਹਾਨੂੰ ਕਿ ਤੇਲ ਬਹੁਤ ਜ਼ਿਆਦਾ ਹੈ, ਪਰ ਬਿਲਕੁਲ ਜ਼ਿਆਦਾ ਨਹੀਂ ਹੈ। ਸਾਰਾ ਤੇਲ ਜਿਹੜਾ ਹੈ ਨਾ ਭਿੰਡੀਆਂ ਨੇ ਐਬਜ਼ੌਰਬ ਕਰ ਲਿਆ। ਉਹ ਮੈਂ ਤਾਂ ਹੀ ਇੱਕੋ ਵਾਰੀ ਪਾ ਦਿੱਤਾ ਸੀ ਵੀ ਬਾਰ-ਬਾਰ ਪਾਉਣ ਦੀ ਲੋੜ ਨਾ ਪਵੇ, ਕਿਉਂਕਿ ਪਿਆਜ਼ ਜਿਹੜੇ ਨੇ ਉਹ ਘੱਟ ਐਬਜ਼ੌਰਬ ਕਰਦੇ ਨੇ ਤੇਲ। ਤੇ ਬਸ ਇਹ ਭਿੰਡੀਆਂ ਨੂੰ ਹੁਣ ਆਪਾਂ ਇੱਕ ਅੱਧੇ ਮਿੰਟ ਤੱਕ ਖੁੱਲਾ ਹੀ ਭੁੰਨ ਲਵਾਂਗੇ। ਤੇ ਭਿੰਡੀਆਂ ਨੂੰ ਇੱਕ ਮਿੰਟ ਤੱਕ ਫੁੱਲ ਫਲੇਮ ਤੇ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਲੂਣ। ਤੇ ਹਜੇ ਮੈਂ ਥੋੜਾ ਜਿਹਾ ਲੂਣ ਪਾਇਆ ਹੈ ਭਿੰਡੀਆਂ ਜੋਗਾ ਹੀ, ਬਾਕੀ ਦਾ ਆਪਾਂ ਬਾਅਦ 'ਚ ਤੜਕੇ ਵਿੱਚ ਪਾਵਾਂਗੇ। ਤੇ ਇੱਥੇ ਹੁਣ ਗੈਸ ਦੀ ਫਲੇਮ ਨੂੰ ਆਪਾਂ ਕਰ ਦੇਵਾਂਗੇ ਮੀਡੀਅਮ। ਤੇ ਮੀਡੀਅਮ ਫਲੇਮ ਤੇ ਨਾ ਭਿੰਡੀਆਂ ਨੂੰ ਸਿਰਫ ਇੱਕ ਮਿੰਟ ਵਾਸਤੇ ਢੱਕਾਂਗੇ ਬਸ, ਜ਼ਿਆਦਾ ਨਹੀਂ।
ਤੇ ਬਸ ਇਹਨਾਂ ਨੂੰ ਢੱਕ ਕੇ ਨਾ ਗੈਸ ਦੀ ਮੀਡੀਅਮ ਫਲੇਮ ਤੇ ਇੱਕ ਮਿੰਟ ਤੱਕ ਪਕਾਉਣਾ ਹੈ ਢੱਕ ਕੇ, ਉਸ ਤੋਂ ਬਾਅਦ ਨਹੀਂ ਢੱਕਣਾ। ਤੇ ਇੱਥੇ ਭਿੰਡੀਆਂ ਨੂੰ ਨਾ ਮੈਂ ਇੱਕ ਮਿੰਟ ਵਾਸਤੇ ਤਾਂ ਢੱਕਿਆ ਹੈ ਕਿ ਇਹ ਥੋੜੀ ਛੇਤੀ ਪੱਕ ਜਾਣਗੀਆਂ, ਛੇਤੀ ਨਰਮ ਹੋ ਜਾਣਗੀਆਂ। ਤੇ ਬਾਕੀ ਦਾ ਜਿਹੜਾ ਨਾ ਇਹਨਾਂ ਨੂੰ ਖੁੱਲਾ ਪਕਾਵਾਂਗੇ, ਕਿਉਂਕਿ ਬਹੁਤੀ ਦੇਰ ਢੱਕ ਕੇ ਪਕਾਵਾਂਗੇ ਨਾ ਤੇ ਇਹ ਮੋਇਸਚਰ ਜ਼ਿਆਦਾ ਆ ਜਾਏਗਾ, ਥੋੜੀਆਂ ਲੇਸਲੀਆਂ ਜਿਹੀਆਂ ਬਣਨਗੀਆਂ। ਇਸ ਕਰਕੇ ਥੋੜਾ ਜਿਹਾ ਢੱਕ ਲਿਆ ਤੇ ਥੋੜਾ ਜਿਹਾ ਖੁੱਲਾ ਪਕਾਇਆ। ਤੇ ਤੁਸੀਂ ਵੇਖ ਵੀ ਸਕਦੇ ਹੋ ਕਿ ਇਹ ਪੱਕਣੀਆਂ ਸ਼ੁਰੂ ਹੋ ਗਈਆਂ ਨੇ, ਇਹਨਾਂ ਉੱਤੇ ਥੋੜਾ ਥੋੜਾ ਬਰਾਊਨ ਜਿਹੇ ਨਿਸ਼ਾਨ ਆਣੇ ਸ਼ੁਰੂ ਹੋ ਗਏ ਨੇ, ਹੈ ਨਾ। ਤੇ ਬਸ ਇਹਨਾਂ ਜਿਹੜੀ ਬਾਕੀ ਕਸਰ ਹੈ ਹੁਣ ਇਹਨੂੰ ਖੁੱਲਾ ਪਕਾਉਂਦੇ ਆ। ਗੈਸ ਦੀ ਫਲੇਮ ਨੂੰ ਮੀਡੀਅਮ ਹੀ ਰੱਖਾਂਗੇ। ਤੇ ਇੱਥੇ ਭਿੰਡੀਆਂ ਨੂੰ ਇੱਕ ਮਿੰਟ ਤੇ ਮੈਂ ਪਕਾਇਆ ਢੱਕ ਕੇ, ਤੇ ਹੁਣ ਚਾਰ ਤੋਂ ਪੰਜ ਮਿੰਟ ਇਹਨਾਂ ਨੂੰ ਖੁੱਲਾ ਹੀ ਪਕਾ ਲਿਆ। ਇਸ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਮੈਂ ਇਹਨਾਂ ਨੂੰ ਭੁੰਨਿਆ। ਤੇ ਇਹ ਜਿਹੜੀਆਂ ਭਿੰਡੀਆਂ ਨਾ ਅੱਸੀ ਕੁ ਪਰਸੈਂਟ ਤੱਕ ਪੱਕ ਚੁੱਕੀਆਂ ਨੇ, ਤੇ ਇੰਨਾ ਹੀ ਆਪਾਂ ਇਹਨਾਂ ਨੂੰ ਪਕਾਉਣਾ ਹੈ। ਤੇ ਹੁਣ ਇਹਨਾਂ ਨੂੰ ਵੀ ਆਪਾਂ ਕੜਾਈ ਚੋਂ ਕੱਢ ਕੇ ਪਿਆਜ਼ਾਂ ਦੇ ਨਾਲ ਹੀ ਰੱਖ ਲਵਾਂਗੇ। ਤੇ ਪੂਰੀਆਂ ਨਹੀਂ ਪਕਾਣੀਆਂ, ਨਰਮ ਨਹੀਂ ਕਰਨੀਆਂ, ਕਿਉਂਕਿ ਬਾਅਦ ਵਿੱਚ ਵੀ ਇਹਨਾਂ ਨੂੰ ਆਪਾਂ ਥੋੜੀ ਦੇਰ ਪਕਾਉਣਾ ਤੇ ਜਿਹੜੀ ਇਹਨਾਂ 'ਚ ਕਸਰ ਰਹਿ ਗਈ ਉਹ ਪੂਰੀ ਹੋ ਜਾਏਗੀ। ਤੇ ਤੁਸੀਂ ਭਰ ਕੇ ਭਿੰਡੀਆਂ ਔਰ ਭਿੰਡੀਆਂ ਦੀ ਸੁੱਕੀ ਸਬਜ਼ੀ ਇਸ ਤਰ੍ਹਾਂ ਤੇ ਕਈ ਵਾਰੀ ਬਣਾਈ ਹੋਏਗੀ, ਤੇ ਇਸ ਵਾਰ ਤੁਸੀਂ ਭਿੰਡੀਆਂ ਨੂੰ ਇਸ ਤਰ੍ਹਾਂ ਬਣਾ ਕੇ ਦੇਖਿਓ। ਤੇ ਹੁਣ ਐਸੇ ਕੜਾਈ ਦੇ ਵਿੱਚ ਨਾ ਫਿਰ ਤੋਂ ਦੋ ਵੱਡੇ ਵਾਲੇ ਚਮਚ ਸਰ੍ਹੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇ ਜਦੋਂ ਤੇਲ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਹਿੰਗ, ਚਮਚ ਦਾ ਚੌਥਾ ਹਿੱਸਾ, ਤੇ ਅੱਧਾ ਛੋਟਾ ਚਮਚ ਪਾਵਾਂਗੇ ਜੀਰਾ। ਤੇ ਬਸ ਜੀਰੇ ਨੂੰ ਤੜਕਾ ਲੈਣਾ ਹੈ ਪਹਿਲਾਂ, ਤੇ ਫਿਰ ਇਹਦੇ ਵਿੱਚ ਇਹ ਕੁੱਟਿਆ ਹੋਇਆ ਲਸਣ, ਅਦਰਕ, ਪਿਆਜ਼ ਤੇ ਹਰੀ ਮਿਰਚ ਪਾ ਦੇਵਾਂਗੇ। ਤੇ ਇਹਨੂੰ ਹੁਣ ਆਪਾਂ ਭੁੰਨਣਾ ਸ਼ੁਰੂ ਕਰ ਦੇਵਾਂਗੇ, ਤੇ ਉਦੋਂ ਤੱਕ ਭੁੰਨਾਂਗੇ ਜਦ ਤੱਕ ਇਹ ਪੱਕ ਨਹੀਂ ਜਾਂਦਾ। ਤੇ ਜਦੋਂ ਇਹ ਪਿਆਜ਼, ਲਸਣ, ਅਦਰਕ ਤੇ ਹਰੀ ਮਿਰਚ ਚੰਗੀ ਤਰ੍ਹਾਂ ਭੁੱਜ ਜਾਵੇ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਪੇਸਟ ਕੀਤਾ ਹੋਇਆ ਟਮਾਟਰ। ਤੇ ਇਹਨੂੰ ਮਿਕਸ ਕਰਕੇ ਨਾ ਟਮਾਟਰ ਨੂੰ ਆਪਾਂ ਪਕਾ ਲੈਣਾ। ਤੇ ਵੇਖੋ ਜੀ, ਟਮਾਟਰ ਵੀ ਇੱਥੇ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ ਨਾ, ਕਿਉਂਕਿ ਥੋੜਾ ਜਿਹਾ ਟਮਾਟਰ ਸੀ ਫਟਾਫਟ ਭੁੱਜ ਗਿਆ। ਤੇ ਹੁਣ ਗੈਸ ਦੀ ਫਲੇਮ ਨੂੰ ਕਰਾਂਗੇ ਸਿਮ, ਤੇ ਇਹਦੇ ਵਿੱਚ ਪਾਵਾਂਗੇ ਆਪਣੇ ਬੇਸਿਕ ਮਸਾਲੇ ਜਿਹੜੇ ਆਪਾਂ ਰੋਜ਼ ਯੂਜ਼ ਕਰਦੇ ਹਾਂ। ਅੱਧਾ ਛੋਟਾ ਚਮਚ ਪਾਵਾਂਗੇ ਹਲਦੀ, ਤੇ ਅੱਧਾ ਛੋਟਾ ਚਮਚ ਹੀ ਪਾਵਾਂਗੇ ਲੂਣ ਦਾ। ਤੇ ਲੂਣ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ, ਕਿਉਂਕਿ ਆਪਾਂ ਪਹਿਲਾਂ ਉਹਦੇ ਵਿੱਚ ਪਾਇਆ ਹੋਇਆ ਭਿੰਡੀਆਂ ਨੂੰ ਭੁੰਨਦੇ ਹੋਏ। ਤੇ ਇੱਕ ਛੋਟਾ ਚਮਚ ਪਾਵਾਂਗੇ ਧਨੀਆ ਪਾਊਡਰ, ਅੱਧਾ ਛੋਟਾ ਚਮਚ ਪਾਵਾਂਗੇ ਲਾਲ ਮਿਰਚਾਂ ਦਾ। ਲਾਲ ਮਿਰਚਾਂ ਵੀ ਆਪਣੇ ਟੇਸਟ ਮੁਤਾਬਿਕ ਪਾ ਸਕਦੇ ਹੋ, ਕਿਉਂਕਿ ਆਪਾਂ ਦੋ ਹਰੀਆਂ ਮਿਰਚਾਂ ਵੀ ਪਾਈਆਂ ਹੋਈਆਂ ਨੇ। ਤੇ ਅੱਧਾ ਛੋਟਾ ਚਮਚ ਹੀ ਪਾਵਾਂਗੇ ਗਰਮ ਮਸਾਲਾ, ਤੇ ਵਧੀਆ ਜਿਹਾ ਕਲਰ ਦੇਣ ਵਾਸਤੇ ਅੱਧਾ ਛੋਟਾ ਚਮਚ ਹੀ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਤੇ ਬਸ ਇਹ ਮਸਾਲਿਆਂ ਨੂੰ ਗੈਸ ਦੀ ਸਿਮ ਫਲੇਮ ਤੇ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਤੇ ਮਸਾਲਿਆਂ ਨੂੰ ਕੁਝ ਕੁ ਸੈਕਿੰਡਸ ਭੁੰਨਣ ਤੋਂ ਬਾਅਦ ਨਾ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇਹ ਦੋ ਟਮਾਟਰ ਵੱਡੇ ਵੱਡੇ ਜਿਹੜੇ ਆਪਾਂ ਕੱਟ ਕੇ ਰੱਖੇ ਸੀ। ਤੇ ਇਹ ਜਿਹੜੇ ਟਮਾਟਰ ਨੇ ਨਾ ਵੱਡੇ ਵਾਲੇ, ਇਹਨਾਂ ਨੂੰ ਨਾ ਆਪਾਂ ਭੁੰਨਣਾ ਨਹੀਂ ਹੈ, ਮੈਸ਼ ਨਹੀਂ ਕਰਨਾ, ਬਸ ਇਹਦੇ ਵਿੱਚ ਮਿਕਸ ਕਰਨਾ ਹੈ।
ਤੇ ਮਿਕਸ ਕਰਕੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਅੱਧਾ ਕੱਪ ਪਾਣੀ ਦਾ। ਜਿਹੜੀ ਮੈਂ ਕਹਿ ਰਹੀ ਸੀ ਨਾ ਕਿ ਥੋੜੀ ਜਿਹੀ ਗ੍ਰੇਵੀ ਲਾਣੀ ਹੈ, ਬਸ ਉਹ ਇਹੀ ਗ੍ਰੇਵੀ ਹੈ ਜਿਹੜੀ ਇਹਦੇ ਵਿੱਚ ਲਾਣੀ ਹੈ। ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਫੁੱਲ ਤੇ ਪਾਣੀ ਨੂੰ ਹੁਣ ਆਪਾਂ ਪਹਿਲਾਂ ਇੱਕ ਉਬਾਲਾ ਦਵਾਵਾਂਗੇ ਇੱਥੇ। ਤੇ ਹੁਣ ਇੱਥੇ ਵੇਖੋ ਜੀ, ਇਹਦੇ ਵਿੱਚ ਨਾ ਇੱਕ ਉਬਾਲਾ ਆ ਚੁੱਕਿਆ ਹੈ ਨਾ। ਤੇ ਬਸ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਭੁੰਨ ਕੇ ਰੱਖੇ ਹੋਏ ਪਿਆਜ਼ ਤੇ ਭਿੰਡੀਆਂ, ਦੋਨਾਂ ਨੂੰ ਇਕੱਠਾ ਹੀ ਇਹਦੇ ਵਿੱਚ ਪਾ ਦੇਵਾਂਗੇ। ਤੇ ਇਹ ਜਿਹੜਾ ਮੋਟਾ ਵਾਲਾ ਟਮਾਟਰ ਪਾਇਆ ਨਾ ਆਪਾਂ, ਵੱਡਾ ਵੱਡਾ ਕੱਟਿਆ ਹੋਇਆ, ਇਹਨੂੰ ਆਪਾਂ ਭੁੰਨ ਕੇ ਸੌਫਟ ਨਹੀਂ ਕਰਨਾ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਗੈਸ ਦੀ ਫਲੇਮ ਨੂੰ ਨਾ ਇੱਥੇ ਆਪਾਂ ਹੁਣ ਮੀਡੀਅਮ ਕਰ ਲਵਾਂਗੇ ਪਾਣੀ ਨੂੰ ਉਬਾਲਾ ਆਉਣ ਤੋਂ ਬਾਅਦ। ਤੇ ਮੀਡੀਅਮ ਫਲੇਮ ਤੇ ਨਾ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਦੋ ਤੋਂ ਤਿੰਨ ਮਿੰਟ ਤੱਕ ਪਕਾਵਾਂਗੇ ਕਿ ਭਿੰਡੀ 'ਚ ਜਿਹੜੀ ਕਸਰ ਹੋਏਗੀ ਨਾ ਉਹ ਪੂਰੀ ਹੋ ਜਾਏਗੀ, ਜਿਹੜੀ ਰੱਖੀ ਸੀ ਨਾ ਆਪਾਂ ਉਹ ਇੱਥੇ ਪੱਕ ਪੱਕ ਕੇ ਪੂਰੀ ਹੋ ਜਾਏਗੀ। ਤੇ ਇੱਥੇ ਮੈਂ ਭਿੰਡੀਆਂ ਨੂੰ ਦੋ ਤੋਂ ਤਿੰਨ ਮਿੰਟ ਪਕਾ ਲਿਆ। ਤੇ ਜਿਹੜਾ ਆਪਾਂ ਇਹਦੇ ਵਿੱਚ ਪਾਣੀ ਲਾਇਆ ਸੀ ਨਾ, ਗ੍ਰੇਵੀ ਜੀ ਬਣਾਈ ਸੀ, ਉਹ ਸਭ ਰਸ ਮਿਸ ਗਈ ਹੈ। ਭਿੰਡੀਆਂ, ਗ੍ਰੇਵੀ, ਮਿਰਚ ਮਸਾਲੇ ਸਭ ਚੰਗੀ ਤਰ੍ਹਾਂ ਰਸ ਮਿਸ ਗਏ ਨੇ। ਤੇ ਹੁਣ ਇੱਥੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਆਪਾਂ ਬੰਦ। ਤੇ ਇਹ ਸਾਡੀ ਬਹੁਤ ਹੀ ਵਧੀਆ ਭਿੰਡੀ ਤੇ ਪਿਆਜ਼ਾਂ ਦੀ ਹਲਕੀ ਜਿਹੀ ਗ੍ਰੇਵੀ ਵਾਲੀ ਸਬਜ਼ੀ ਤਿਆਰ ਹੈ। ਸਬਜ਼ੀ ਬਹੁਤ ਹੀ ਵਧੀਆ ਬਣੀ ਹੈ ਤੇ ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ। ਤੇ ਵਧੀਆ ਜੀ ਭਿੰਡੀ ਤੇ ਪਿਆਜ਼ਾਂ ਦੀ ਸਬਜ਼ੀ ਨੂੰ ਤੁਸੀਂ ਭਾਵੇਂ ਦਾਲ ਚਾਵਲਾਂ ਨਾਲ ਸਾਈਡ ਡਿਸ਼ ਦੀ ਤਰ੍ਹਾਂ ਬਣਾਓ, ਲੰਚ 'ਚ ਬਣਾਓ, ਭਾਵੇਂ ਡਿਨਰ 'ਚ ਬਣਾਓ, ਇਹ ਸਬਜ਼ੀ ਨੂੰ ਰੋਟੀ ਨਾਲ ਖਾਓ, ਭਾਵੇਂ ਪਰੌਂਠਿਆਂ ਨਾਲ ਖਾਓ, ਇਹ ਬਹੁਤ ਹੀ ਸਵਾਦ ਲੱਗਦੀ ਹੈ। ਤੇ ਜੇਕਰ ਤੁਹਾਨੂੰ ਮੇਰੀ ਇਹ ਰੈਸਿਪੀ ਅੱਛੀ ਲੱਗੀ ਹੈ ਨਾ, ਤੇ ਪਲੀਜ਼ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਨਾਲ ਹੀ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਨਾ ਭੁੱਲਿਓ ਜੀ।